ਮਾਜੂਬ ਪੁਲਿਸ ਕਮਿਸ਼ਨਰ ਅੰਮ੍ਰਿਤ ਸਰ ਸ਼੍ਰੀ ਗੁਰਪ੍ਰੀਤ ਸਿੰਘ ਪੋਲਰ ਆਈਪੀਐਸ ਡੀਸੀਪੀ ਡੀ ਸ਼੍ਰੀ ਰਵਿੰਦਰਪਾਲ ਸਿੰਘ ਢਿੱਲੋਂ ਏਡੀਸੀਪੀ 3 ਸ਼੍ਰੀਮਤੀ ਜਸਰੂਪ ਕੌਰ ਬਾੜ ਆਈਪੀਐਸ ਜੀਤੇ ਵਿਸ਼ੰਭ ਦੇਸ਼ਾਦੀਨ ਮੁਖ ਅਫਸਰ थाना ਵੀਡੀਆ ਅਤੇ ਇਹਨਾਂ ਦੀ ਪੁਲਿਸ ਪਾਰਟੀ ਵੱਲੋਂ ਇੱਕ ਚਲਗਾ ਜੋ ਕੰਮ ਕੀਤਾ ਗਿਆ ਹੈ ਜੋ ਇਹਨਾਂ ਦਰਮੇ ਸਰਚ ਤੇ ਦੌਰਾਨ ਚੈਕਿੰਗ ਇਨਫੋਰਮੇਸ਼ਨ ਦੇ ਆਧਾਰ ਤੇ ਗੁਲਰਾਜ ਸਿੰਘ son of ਇਕਬਾਲ ਸਿੰਘ ਵਾਸੀ ਗਲੀ ਨੰਬਰ 1 ਪੂਰਨਗਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਸ ਕੋਲੋਂ ਪਬੰਦੀਸ਼ੁਦਾ ਚਾਈਨਾ ਡੋਰ ਦੇ 32 ਗੱਟੂ ਬਰਾਮਦ ਕੀਤੇ ਗਏ ਹਨ ਅਤੇ ਜਿਸ ਦੇ ਖਿਲਾਫ ਮੁਕੱਦਮਾ ਨੰਬਰ 240 ਮਿਤੀ 15 10 2025 ਅੰਡਰ ਸੈਕਸ਼ਨ 223 BNS ਕਾਣਾ ਬੀੜੀ ਵਿੱਚ ਦਰਜ ਸਟਰ ਕੀਤਾ ਗਿਆ ਹੈ ਜੋ ਪ੍ਰਵੇਖ ਵਿੱਚ ਵੀ ਪੁਲਿਸ ਵੱਲੋਂ ਇਸ ਸੰਬੰਧੀ ਜਿਹੜੀ ਕਾਰਵਾਈ ਕੀਤੀ ਜਾਵੇਗੀ ਅਤੇ ਕੋਈ ਵੀ ਵਿਅਕਤੀ ਜੇਕਰ ਪਬੰਦੀਸ਼ੁਦਾ ਡੋਰ ਵੇਚੇਗਾ ਉਸ ਦੇ ਖਿਲਾਫ ਸਖਤ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਧੰਨਵਾਦ